ਦੇਖੋ, ਸਾਰੀ ਹਰ ਤਰ੍ਹਾਂ ਦੀ ਤਿਆਰੀ ਮੁਕੰਮਲ ਹੈ। ਸਾਰੀ ਸਿਕਿਉਰਿਟੀ ਫੋਰਸਿਸ, ਸਾਰੀ ਪੋਲਿੰਗ ਪਾਰਟੀਆਂ ਹੁਣ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਬੈਠੀਆਂ ਨੇ। ਐਵਰੀ ਪੋਲਿੰਗ ਪਾਰਟੀ ਹੁਣ ਪੋਲਿੰਗ ਪਾਰਟੀ ਬਣ ਕੇ ਆਪਣੀ ਮਸ਼ੀਨਾਂ ਲੈਣਗੀਆਂ।
ਪੋਲਿੰਗ ਸਟੇਸ਼ਨ ਸਤਾਈ, ਪਾਰਟੀ ਇੱਕ ਸੌ ਤੇਈ।
ਮਸ਼ੀਨਾਂ ਲੈਣ ਤੋਂ ਬਾਅਦ ਬਸ ਆਪਣਾ ਬੱਸਾਂ ਦੇ ਵਿੱਚ ਬੈਠ ਕੇ ਆਪਣੇ ਆਪਣੇ ਪੋਲਿੰਗ ਸਟੇਸ਼ਨਾਂ 'ਤੇ ਚਲੀ ਜਾਣਗੀਆਂ। ਉੱਥੇ ਕੱਲ੍ਹ ਸਵੇਰੇ ਤੋਂ ਪੋਲਿੰਗ ਜਿਹੜੀ ਹੈ ਸਟਾਰਟ ਹੋਏਗੀ।
ਅ, ਸਰ, ਕ- ਕਿਸ ਤਰ੍ਹਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ? ਕੀ ਜਿਹੜੀ ਇੰਸਟਰਕਸ਼ਨ ਹੈ? ਕਹਿੰਦੇ ਕੋਈ ਮਾਮਲੇ ਵੀ ਦਰਜ ਕੀਤੇ ਗਏ ਨੇ ਜਿਨ੍ਹਾਂ ਵੱਲੋਂ ਜਿਹੜੀਆਂ ਨਿਯਮਾਂ ਦੀ ਉਲੰਘਣਾ ਕੀਤੀ ਗਈ।
ਨਹੀਂ, ਮਾਮਲੇ ਜਿਹੜੇ ਜਿਹੜਾ ਤੋਂ ਕੋਈ ਵੀ ਡਿਊਟੀ ਦੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਡਿਊਟੀ ਦੇ ਪ੍ਰਤੀ ਜੇਕਰ ਵੀ ਕਿਸੇ ਦੇ ਵੱਲੋਂ ਵੀ ਕੋਈ ਕੁਤਾਹੀ ਵਰਤੀ ਜਾਂਦੀ ਹੈ ਤਾਂ ਉਸ ਦੇ ਖਿਲਾਫ ਇਸ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਬੈਠੋ ਜੀ।
ਔਰ ਇਹ ਵੀ ਹੈਗਾ ਕਿ ਜਿਹੜੀ ਮਸ਼ੀਨਾਂ ਹੈਗੀਆਂ ਉਹ ਬੜਾ ਇੱਕ ਕਰੂਸ਼ਲ ਅਹਿਮ ਹਿੱਸਾ ਹੁੰਦੀ ਹੈ ਅਤੇ ਮਸ਼ੀਨਾਂ ਨੂੰ ਸਿਰਫ ਤੇ ਸਿਰਫ ਜਿਹੜੀ ਸਰਕਾਰ ਦੀ ਔਰ ਸਰਕਾਰੀ ਜੀ ਪੀ ਐਸ ਫਿਟਡ ਵਹੀਕਲਸ ਹੈ, ਉਹਨਾਂ ਦੇ ਵਿੱਚ ਹੀ ਮਸ਼ੀਨਾਂ ਨੂੰ ਲੈ ਕੇ ਜਾ ਸਕਦਾ। ਇਸ ਤਰ੍ਹਾਂ ਦੀ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਤਾਂ ਜੋ ਕਿਸੇ ਵੀ ਪ੍ਰਤੀ ਕਿਸੇ ਦੀ ਵੀ ਕੋਈ ਵੀ ਕੁਤਾਹੀ ਨਾ ਵਰਤੀ ਜਾਵੇ।
ਪੋਲਿੰਗ ਸਟੇਸ਼ਨ ਅਠਾਈ, ਪਾਰਟੀ ਸੰਤਾਲੀ।
ਅ, ਸਰ, ਕਿੰਨੇ ਵਜੇ ਜਿਹੜੀ ਆ ਕੱਲ੍ਹ ਨੂੰ VOTING ਪ੍ਰਕਿਰਿਆ ਜਿਹੜੀ ਉੱਥੇ ਸ਼ੁਰੂ?
VOTING ਜਿਹੜੀ ਹੈਗੀ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ VOTING ਜਿਹੜੀ ਹੈ ਪ੍ਰਕਿਰਿਆ ਚੱਲੂਗੀ।
ਖੋਲੀ ਹੈ ਜੀ।
ਅ, ਕੀ ਸੰਦੇਸ਼ ਜਿਹੜਾ ਵਾ ਆਮ ਲੋਕਾਂ ਨੂੰ ਜਾਂ ਵੋਟਰਾਂ ਨੂੰ?
ਮੇਰੇ ਆਮ ਵੋਟਰਾਂ ਨੂੰ ਇਹੀ ਸੰਦੇਸ਼ ਹੈ, ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ ਡੈਮੋਕ੍ਰੇਸੀ ਦੇ ਵਿੱਚ ਆਪਣਾ ਹਿੱਸਾ ਪਾਓ।
ਪੋਲਿੰਗ ਸਟੇਸ਼ਨ ਉਨੱਤੀ, ਪਾਰਟੀ ਤਿਹੱਤਰ।
ਅ, ਸਰ, ਉੱਥੇ ਕਹਿੰਦੇ ਸ਼ਮਿਆਨਿਆਂ ਦਾ ਇੰਤਜ਼ਾਮ ਕੀਤਾ ਗਿਆ ਵਾ, ਚਾਨਣੀਆਂ ਦਾ ਜਾਂ ਵਾਟਰ।
ਹਾਂਜੀ, ਜਿਹੜਾ ਗਰਮੀ ਦਾ ਸੀਜ਼ਨ ਹੈ, ਤੁਹਾਨੂੰ ਪਤਾ ਹੀ ਹੈ, ਗਰਮੀ ਕਰਕੇ ਅਸੀਂ ਉੱਥੇ ਸ਼ਾਮੀਆਨੇ ਦਾ, ਪਾਣੀ ਦਾ, ਠੰਡੇ ਪਾਣੀ ਦਾ, ਛਬੀਲ ਦਾ, ਬੈਠਣ ਦਾ, ਹੋਰ ਵੀ ਵੱਖ ਵੱਖ ਤਰੀਕੇ ਦੇ ਇੰਤਜ਼ਾਮ, ਕੁੱਲ ਪੰਖੇ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਕਿਸੇ ਵੀ ਵੋਟਰ ਨੂੰ ਕੋਈ ਵੀ ਦਿੱਕਤ ਨਾ ਆਵੇ।
ਪੋਲਿੰਗ ਸਟੇਸ਼ਨ ਤੀਹ, ਪਾਰਟੀ ਇੱਕ ਸੌ ਚੌਂਹਠ। ਇੱਕੀ ਨੰਬਰ ਪੋਲਿੰਗ ਸਟੇਸ਼ਨ ਚਲੇ ਗਏ ਜੀ।
ਕਿੰਨੀਆਂ ਪਾਰਟੀਆਂ ਤੈਨਾਤ ਕੀਤੀਆਂ ਗਈਆਂ ਨੇ? ਕੀ ਕੋਈ ਫਾ- ਵਾਧੂ ਫੋਰਸਸ ਵੀ ਜਿਹੜੀਆਂ ਸੀ?
ਹਾਂਜੀ, ਸੈਂਟਰਲ ਫੋਰਸਿਸ ਵੀ ਤੈਨਾਤ ਕੀਤੀਆਂ ਗਈਆਂ ਨੇ, ਪੰਜਾਬ ਪੁਲਿਸ ਵੀ ਤੈਨਾਤ ਕੀਤੀ ਗਈ ਹੈ, ਪੋਲਿੰਗ ਪਾਰਟੀਆਂ ਜਿਹੜੀ ਹੈਗੀਆਂ ਉਹ ਵੀ ਤੈਨਾਤ, ਆਪਣਾ ਚਾਰ ਚਾਰ ਬੰਦੇ ਦੀ ਇੱਕ ਪੋਲਿੰਗ ਪਾਰਟੀ ਹੁੰਦੀ ਹੈ, ਉਹ ਵੀ ਇੱਕ ਸੌ ਚੁਰਾਨਵੇਂ ਪੋਲਿੰਗ ਪਾਰਟੀਆਂ ਅੱਜ ਜਾਣਗੀਆਂ ਸਟੇਸ਼ਨ।
ਚੌਵੀ ਨੰਬਰ, ਛੱਬੀ ਨੰਬਰ ਪੋਲਿੰਗ ਸਟੇਸ਼ਨ ਛੱਬੀ।
ਧੰਨਵਾਦ।